ਸਟਾਰਟ। ਇਸ ਸਾਲ ਜਨਵਰੀ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰਾਸ਼ਟਰਪਤੀ ਬਣਨ ਤੋਂ ਬਾਅਦ ਆਪਣੇ ਦੇਸ਼ ਦੇ ਹਿੱਤਾਂ ਨੂੰ ਪਹਿਲ ਦਿੰਦਿਆਂ ਦੁਨੀਆ ਭਰ ਤੋਂ ਅਮਰੀਕਾ ਵਿੱਚ ਆਉਂਦੇ ਸਮਾਨ ਉੱਤੇ ਵੱਧ ਤੋਂ ਵੱਧ ਕਰ ਟੈਰਿਫ ਲਾਉਣ ਦਾ ਐਲਾਨ ਕਰਕੇ ਸਾਰੇ ਦੇਸ਼ਾਂ ਨਾਲ ਵੱਖੋ-ਵੱਖਰੇ ਪੱਧਰ ਉੱਤੇ ਵਪਾਰਕ ਆਦਾਨ-ਪ੍ਰਦਾਨ ਲਈ ਸਮਝੌਤੇ ਕੀਤੇ ਹਨ। ਡੰਡੀ। ਬਹੁਤੇ ਵੱਡੇ ਅਤੇ ਛੋਟੇ ਦੇਸ਼ਾਂ ਉੱਤੇ ਤਾਂ ਅਮਰੀਕੀ ਰਾਸ਼ਟਰਪਤੀ ਨੇ ਆਪਣੇ ਤੌਰ ਉੱਤੇ ਹੀ ਦਰਾਮਦੀ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਸੀ। ਡੰਡੀ। ਭਾਰਤ ਉੱਤੇ ਵੀ ਉਸਨੇ ਆਪਣੇ ਤੌਰ ਉੱਤੇ ਸਮਾਨ ਦੀ ਦਰਾਮਦ ਵਿੱਚ ਪੱਚੀ ਫੀਸਦੀ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਸੀ। ਡੰਡੀ। ਦੁਵੱਲੇ ਵਪਾਰ ਲਈ ਦੋਹਾਂ ਦੇਸ਼ਾਂ ਦੀਆਂ ਲੰਮੀਆਂ ਅਤੇ ਵਿਸਥਾਰਤ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਹਨ। ਡੰਡੀ। ਪਰ ਇਹ ਅਜੇ ਕਿਸੇ ਸਿੱਟੇ ਉੱਤੇ ਨਹੀਂ ਪਹੁੰਚੀਆਂ। ਡੰਡੀ। ਖਾਸ ਤੌਰ ਉੱਤੇ ਖੇਤੀ ਅਤੇ ਡੇਅਰੀ ਫਾਰਮਿੰਗ ਨਾਲ ਸੰਬੰਧਿਤ ਆਪਣੇ ਉਤਪਾਦਾਂ ਉੱਤੇ ਅਮਰੀਕਾ ਭਾਰਤ ਵੱਲੋਂ ਟੈਰਿਫ ਵਿੱਚ ਕਮੀ ਚਾਹੁੰਦਾ ਹੈ। ਡੰਡੀ। ਭਾਰਤ ਵੱਲੋਂ ਅਮਰੀਕਾ ਦੇ ਇਨ੍ਹਾਂ ਖੇਤੀ ਉਤਪਾਦਾਂ ਉੱਤੇ ਇਸ ਲਈ ਵੱਧ ਟੈਰਿਫ ਲਗਾਇਆ ਜਾਂਦਾ ਰਿਹਾ ਹੈ, ਤਾਂ ਜੋ ਇਨ੍ਹਾਂ ਅਮਰੀਕੀ ਵਸਤਾਂ ਦੀ ਭਾਰਤ ਦੇ ਬਾਜ਼ਾਰਾਂ ਵਿੱਚ ਆਮਦ ਨਾਲ ਭਾਰਤ ਦੇ ਆਪਣੇ ਖੇਤੀ ਉਤਪਾਦਾਂ ਉੱਤੇ ਅਸਰ ਨਾ ਪਵੇ। ਡੰਡੀ। ਆਪਸੀ ਵਪਾਰਕ ਸਮਝੌਤਾ ਸਿਰੇ ਨਾ ਚੜ੍ਹਨ ਕਾਰਨ ਦੋਹਾਂ ਦੇਸ਼ਾਂ ਵਿੱਚ ਦੂਰੀਆਂ ਵੀ ਵਧਦੀਆਂ ਨਜ਼ਰ ਆ ਰਹੀਆਂ ਹਨ। ਡੰਡੀ। ਸਟਾਰਟ। ਇਸ ਤੋਂ ਪਹਿਲਾਂ ਪਹਿਲਗਾਮ ਉੱਤੇ ਅੱਤਵਾਦੀ ਹਮਲੇ ਤੋਂ ਬਾਅਦ ਅਤੇ ਭਾਰਤ ਵੱਲੋਂ ਪਾਕਿਸਤਾਨ ਉੱਤੇ ਕੀਤੀ ਕਾਰਵਾਈ ਸਮੇਂ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਡੋਨਾਲਡ ਟਰੰਪ ਨੇ ਕੀਤੀ ਸੀ, ਉਹ ਭਾਰਤ ਦੇ ਹਿੱਤ ਵਿੱਚ ਨਹੀਂ ਸੀ। ਡੰਡੀ।
ਇਸ ਲਈ ਕੇਂਦਰ ਸਰਕਾਰ ਨੂੰ ਕਈ ਵਾਰ ਜਵਾਬਦੇਹ ਵੀ ਹੋਣਾ ਪਿਆ ਸੀ। ਡੰਡੀ। ਟਰੰਪ ਅਕਸਰ ਕੌਮਾਂਤਰੀ ਮਸਲਿਆਂ ਉੱਤੇ ਅਜਿਹੀਆਂ ਟਿੱਪਣੀਆਂ ਕਰਦੇ ਹਨ ਜੋ ਵੱਡੇ ਵਿਵਾਦ ਪੈਦਾ ਕਰਨ ਵਾਲੀਆਂ ਹੁੰਦੀਆਂ ਹਨ। ਡੰਡੀ। ਇਹੀ ਕਾਰਨ ਹੈ ਕਿ ਉਹ ਕੌਮਾਂਤਰੀ ਪੱਧਰ ਉੱਤੇ ਦਰਪੇਸ਼ ਗੰਭੀਰ ਮਸਲਿਆਂ ਨੂੰ ਹੱਲ ਕਰਵਾਉਣ ਵਿੱਚ ਤਾਂ ਸਫਲ ਨਹੀਂ ਹੋ ਸਕੇ, ਪਰ ਇਸੇ ਦੌਰਾਨ ਉਨ੍ਹਾਂ ਦੀਆਂ ਬਹੁਤੇ ਦੇਸ਼ਾਂ ਨਾਲ ਦੂਰੀਆਂ ਵਧਦੀਆਂ ਨਜ਼ਰ ਆਈਆਂ ਹਨ। ਡੰਡੀ। ਟਰੰਪ ਦੀਆਂ ਵਪਾਰਕ ਨੀਤੀਆਂ ਦਾ ਅਸਰ ਦੁਨੀਆ ਭਰ ਵਿੱਚ ਦੇਖਿਆ ਜਾ ਸਕਦਾ ਹੈ। ਡੰਡੀ। ਇਹੀ ਕਾਰਨ ਹੈ ਕਿ ਅੱਜ ਬਹੁਤੇ ਦੇਸ਼ ਅਮਰੀਕਾ ਤੋਂ ਦੂਰੀ ਬਣਾ ਕੇ ਵਪਾਰਕ ਆਦਾਨ-ਪ੍ਰਦਾਨ ਵਿੱਚ ਆਪਸੀ ਸਹਿਮਤੀ ਵਾਲੇ ਸਮਝੌਤੇ ਕਰਨ ਲੱਗੇ ਹਨ। ਡੰਡੀ। ਚੀਨ ਅਤੇ ਬ੍ਰਾਜ਼ੀਲ ਵਰਗੇ ਦੇਸ਼ਾਂ ਨੇ ਇਸ ਦਿਸ਼ਾ ਵਿੱਚ ਵੱਡੇ ਕਦਮ ਪੁੱਟੇ ਹਨ। ਡੰਡੀ। ਬਰਤਾਨੀਆ ਅਤੇ ਭਾਰਤ ਨੇ ਲੰਮੀ ਗੱਲਬਾਤ ਤੋਂ ਬਾਅਦ ਆਪਸੀ ਸਹਿਮਤੀ ਨਾਲ ਦੋਵਾਂ ਦੇਸ਼ਾਂ ਲਈ ਲਾਭਦਾਇਕ ਸਿੱਧ ਹੋਣ ਵਾਲਾ ਵਪਾਰਕ ਸਮਝੌਤਾ ਕਰ ਲਿਆ ਹੈ। ਡੰਡੀ। ਇਸ ਨਾਲ ਵੀ ਅਮਰੀਕਾ ਨੂੰ ਇੱਕ ਸਪੱਸ਼ਟ ਸੰਦੇਸ਼ ਦਿੱਤਾ ਗਿਆ ਹੈ। ਡੰਡੀ। ਬਹੁਤੇ ਯੂਰਪੀਅਨ ਦੇਸ਼ ਵੀ ਨਵੇਂ ਸਿਰੇ ਤੋਂ ਵਪਾਰਕ ਸਬੰਧਾਂ ਨੂੰ ਨਵਿਆਉਣ ਦੀ।